ਸੁਰਲੀਨ ਤੇ Freshy Canadian ਦਾ ਇੱਕ ਵਾਰ ਫਿਰ ਤੋਂ ਪੰਗਾ ਪੈ ਚੁੱਕਿਆ ਗਾ। ਸੁਰਲੀਨ ਦੇ ਖਿਲਾਫ Freshy Canadian ਇੱਕ ਵੀਡੀਓ ਬਣਾਈ ਸੀ, ਜਿਸ ਦੇ ਵਿੱਚ ਉਸ ਨੇ ਕਿਹਾ ਸੀਗਾ ਕਿ ਜੇ ਤੇਰੇ ਚੰਗੇ ਗਾਣੇ ਨਹੀਂ ਚੱਲੇ, ਲੋਕਾਂ ਨੇ ਨਹੀਂ ਪਸੰਦ ਕੀਤੇ, ਤਾਂ ਇਸ ਦਾ ਮਤਲਬ ਇਹ ਨਹੀਂ ਹੈਗਾ ਕਿ ਪੈਸੇ ਕਮਾਉਣ ਦੇ ਲਈ ਗੰਦ ਪਾਉਣਾ ਸ਼ੁਰੂ ਕਰ ਦਿਓ।
ਬਾਕੀ Freshy
Canadian ਨੇ ਇਹ ਵੀ ਕਿਹਾ ਸੀਗਾ ਕਿ ਤੇਰੇ ਗਾਣੇ ਚੰਗੇ ਚੱਲ ਗਏ ਸੀਗੇ, ਪਰ ਤੈਨੂੰ ਗੰਦ ਪਾਉਣ ਦੀ ਲੋੜ ਨਹੀਂ ਸੀ, ਤੈਨੂੰ ਹੋਰ ਟਰਾਈ ਕਰਨਾ ਚਾਹੀਦਾ ਸੀ। ਪਰ ਉਸ ਤੋਂ ਬਾਅਦ ਸੁਰਲੀਨ ਵੀ ਗੁੱਸੇ ਦੇ ਵਿੱਚ ਆ ਗਈ ਤੇ ਸੁਰਲੀਨ ਨੇ ਵੀਡੀਓ ਪਾ ਕੇ ਉਸ ਦਾ ਰਿਪਲਾਈ ਕਰਦੇ ਹੋਏ ਕਿਹਾ, ਤੈਨੂੰ ਕੁਝ ਵੀ ਨਹੀਂ ਪਤਾ, ਮੇਰੇ ਜੋ ਵੀ ਗਾਣੇ ਸੀਗੇ ਉਹਨਾਂ ਦੇ ਵਿੱਚੋਂ ਮੈਨੂੰ ਕੋਈ ਵੀ ਰੁਪਈਆ ਨਹੀਂ ਆਇਆ ਤੇ ਮੇਰੇ ਇੰਨੇ ਇੰਨੇ ਰੁਪਈਏ ਲੱਗ ਚੁੱਕੇ ਨੇਗੇ। ਉਹਨੇ ਸਾਰੀ ਸਟੋਰੀ ਦੱਸੀ। ਨਾਲ ਹੀ ਉਸ ਨੇ Freshy Canadian ਦੀ ਸੱਚਾਈ ਦੱਸੀ। ਉਸ ਨੇ ਦੱਸਿਆ ਕਿ ਜਦੋਂ ਇਹ ਨਵਾਂ ਨਵਾਂ ਕੈਨੇਡਾ ਦੇ ਵਿੱਚ ਆਇਆ ਸੀਗਾ ਤਾਂ ਇਸ ਨੇ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਫਰਾਡ ਕੀਤਾ ਸੀ। ਇਸ ਨੇ ਫੇਕ ਚੈੱਕਾਂ ਦੇ ਨਾਲ ਲੋਕਾਂ ਤੋਂ ਪੈਸੇ ਵੀ ਕਢਵਾਏ ਨੇ ਤੇ ਲੋਕਾਂ ਨਾਲ ਬਹੁਤ ਜ਼ਿਆਦਾ ਜ਼ਬਰਦਸਤੀ ਵੀ ਕੀਤੀ ਆ ਤੇ ਇਸ ਦਾ ਸ਼ੋਅ ਦੇ ਵਿੱਚ ਰੌਲਾ ਵੀ ਪਿਆ ਸੀਗਾ। ਇਸ ਦੇ ਬਾਰੇ ਸੁਰਲੀਨ ਨੇ ਆਪਣੀ ਵੀਡੀਓ ਦੇ ਵਿੱਚ ਡਿਟੇਲ ਨਾਲ ਦੱਸਿਆ ਗਿਆ, ਤੁਹਾਨੂੰ ਉਹ ਕਲਿੱਪ ਵੀ ਦਿਖਾਵਾਂਗੇ। ਤੇ ਉਸ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਲੈ ਕੇ ਚੱਲਦੇ ਹਾਂ ਤੁਹਾਨੂੰ ਉਸ ਵੀਡੀਓ ਦੇ ਵੱਲ।
ਇਹ ਬੰਦੇ ਨੇ ਕੈਨੇਡਾ ਦੇ ਵਿੱਚ ਅੱਜ ਤੋਂ 5 ਸਾਲ ਪਹਿਲਾਂ ਆ ਕੇ ਠੱਗੀਆਂ ਮਾਰੀਆਂ, ਚੋਰੀਆਂ, ਫਰਾਡ, ਬਲੈਕ ਮਨੀ। ਇਹਨਾਂ ਲੋਕਾਂ ਦੇ ਅਕਾਊਂਟਾਂ 'ਚ ਚੈੱਕ ਲਾ ਲਾ ਕੇ 2 ਨੰਬਰ ਦੇ ਪੈਸੇ ਵਿਡਰਾਅ ਕਰਾਏ। ਇਸ ਬੰਦੇ ਨੇ ਲੋਕਾਂ ਨੂੰ, ਸਟੂਡੈਂਟਾਂ ਦੇ ਨੂੰ ਯੂਨੀਵਰਸਿਟੀਆਂ ਦੇ ਫੇਕ ਇਨਵੀਟੇਸ਼ਨ ਲੈਟਰ ਵੰਡ ਵੰਡ ਪੈਸੇ ਖਾਧੇ।